ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਮੈਂ ਹਰਕੀਤ ਕੌਰ, ਆਪਣੇ ਚੈਨਲ ਤੇ ਸਵਾਗਤ ਹੈ। ਅਸੀਂ ਸਾਰੇ ਠੀਕ ਠਾਕ ਹਾਂ ਜੀ, ਵਾਹਿਗੁਰੂ ਦੀ ਕਿਰਪਾ ਨਾਲ ਤੁਸੀਂ ਵੀ ਸਾਰੇ ਠੀਕ ਠਾਕ ਹੋਵੋਗੇ। ਟਾਈਮ ਹੈ ਜਿਹੜਾ ਸਵੇਰ ਦੇ ਸੱਤ ਵੱਜ ਗਏ ਮਾਰਨਿੰਗ ਦੇ। ਬਹੁਤ ਸਾਰੇ ਕੰਮ ਹੋ ਗਏ ਨੇ ਸਵੇਰ ਦੇ। ਗਰਮੀ ਤੋਬਾ ਤੋਬਾ ਤੋਬਾ। ਰਾਤ ਹਵਾ ਚੱਲਦੀ ਸੀ, ਹੁਣ ਬਿਲਕੁਲ ਨਹੀਂ, ਹਵਾ ਬੰਦ ਹੈਗੀ। ਬਹੁਤ ਗਰਮੀ ਹੈਗੀ, ਪਸੀਨੋ ਪਸੀਨੇ ਹੋਏ ਪਿਆ ਸਵੇਰ ਦੇ ਭੱਜੇ ਭੱਜੇ। ਇਧਰ ਆਪਾਂ ਕੱਪੜੇ ਧੋ ਦਿੱਤੇ ਨੇ। ਅੱਜ ਬਣਾਈ ਆਪਾਂ ਕੜੀ। ਕੱਦੂ, ਭਰਿੰਡੀਆਂ, ਟਿੰਡੋ, ਚੌਲਾਂ ਤੋਂ ਮਨ ਅੱਕਿਆ ਪਿਆ। ਅੱਜ ਆਪਾਂ ਬਣਾਈ ਹੈ ਜੀ ਕੜੀ। ਕੜੀ ਨਾਲ ਰੋਟੀ ਖਾਵਾਂਗੇ। ਤੇ ਹੁਣ ਆਪਾਂ ਨਾ ਇਧਰੋਂ ਕੰਮ ਨਿਬੜ ਗਿਆ ਕੇਰਾਂ ਕੱਪੜੇ ਲੀੜੇ ਦਾ, ਤੇ ਕੱਪੜੇ ਲੀੜੇ ਦਾ ਕੇਰਾਂ ਕੰਮ ਨਿਬੜ ਗਿਆ ਇਧਰੋਂ, ਤੇ ਇੰਨੇ ਬੱਚੇ ਨਹਾ ਲੈਣਗੇ, ਕੇਰਾਂ ਦੁਬਾਰੇ ਹੋਰ ਪਾ ਦਾਂਗੇ ਜਿਹੜੇ ਨਹਾ ਕੇ ਲਾਉਣਗੇ ਨਾ। ਤੇ ਆਪਾਂ ਜਾਂਦੇ ਹਾਂ ਹੁਣ ਮੱਝਾਂ ਵੱਲ, ਮੱਝਾਂ ਨੂੰ ਨਮਾਉਣੇ ਆ, ਕੱਖ ਪਾਉਣੇ ਆ। ਸਰਦਾਰ ਜੀ ਗਏ ਹੋਏ ਨੇ ਖੇਤ ਪਾਣੀ ਧਾਣੀ ਦੇਖਣ, ਤੇ ਤੁਹਾਨੂੰ ਪਤਾ ਹੀ ਆ ਹੁਣ ਕੰਮ ਦੀ ਰੁੱਤ ਹੈ। ਹੁਣ ਤਾਂ ਕਹਿੰਦੇ ਹੁੰਦੇ ਨੇ ਇੱਕ ਮਿੰਟ ਮਿੰਟ ਸਹਾਈ ਆ ਖੇਤ ਵਾਲਿਆਂ ਨੂੰ, ਕਿਉਂਕਿ ਪੂਰਾ ਜ਼ੋਰ ਆ ਜੀਰੀ ਜੂਰੀ ਦਾ ਹਨਾ, ਦਵਾਈ ਸਿੱਟਣ ਦਾ, ਰੇਹ ਸਿੱਟਣ ਦਾ। ਬਾਕੀ ਦੁਬਾਰਾ ਫਿਰ ਚਾਰ ਪਾਉਣਗੇ, ਦੋ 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 ਵੀ ਰਹਿ ਗਏ ਆਪਣੇ ਜੀਰੀ ਲਾਉਣ ਵਾਲੇ ਸ਼ਾਇਦ। ਜੀਰੀ ਲਾਉਣਗੇ, ਜੀਰੀ ਲਾ ਕੇ ਫਿਰ ਚਾਰ ਪਾਉਣਗੇ, ਚਾਰ ਪਾ ਕੇ ਫਿਰ ਫਿਰ ਜੀਰੀ ਲਾਉਣਗੇ। ਇਸ ਤਰ੍ਹਾਂ ਕੰਮ ਚੱਲਦੀ ਰਹਿਣਗੇ। ਬਹੁਤ ਪਈਆਂ ਨੇ, ਤਿੰਨ ਚਾਰ ਝੱਟਾਂ ਪਈਆਂ ਨੇ ਕੰਮਾਂ ਦੀਆਂ। ਤੇ ਕੋਈ ਕੋਈ ਜਾਮਣ ਕਿਰ ਗਈ ਆ, ਬੱਚੇ ਭਾਲ ਕੇ ਖਾ ਲੈਂਦੇ ਨੇ। ਕੋਈ ਕੋਈ ਕਿਰੀ ਆ ਜਾਮਣ ਹਜੇ ਆਪਣੀ ਜਾਮਣ ਤੇ। ਤੇ ਕੱਪੜੇ ਦੀ ਤਾਰ ਧੋ ਦਿੱਤੀ ਆ, ਹੋ ਦੇਖੋ। ਦੇ ਇਹ ਰਾਤ ਲਾਹੇ ਨੇ ਉਹ ਨੇ ਜਿਹੜੇ ਹੁਣ ਲਾਉਣਗੇ, ਉਦੋਂ ਬਾਅਦ ਤੋਂ ਗਿਆਰਾਂ ਵਜੇ ਨੂੰ ਸਾਰੇ ਨਹਾ ਲੈਣਗੇ ਜਵਾਕ ਜੱਲਾ ਖੇਡ ਕੇ, ਇੰਨੇ ਫੇਰ ਹੋ ਜਾਣਗੇ, ਇੰਨੇ ਫੇਰ ਆਥਣੇ ਹੋ ਜਾਣਗੇ, ਐ ਹੁੰਦਾ। ਲੋ ਜੀ, ਟਾਈਮ ਆ, ਆਪਾਂ ਨੇ ਕੰਮ ਕਰ ਲਏ ਨੇ। ਫਿਰ ਦੋ ਤੀ ਪਈ ਫੋਨ ਦੇਖਦੀ ਆ। ਲੋ ਜੀ, ਮੈਂ ਧਰ ਕੇ ਆਈ ਹਾਂ ਚਾਹ, ਤੇ ਠੰਡਾ ਠੰਡਾ ਕਮਰਾ ਪਿਆ, ਜਵਾਕ ਤੇ ਏਸੀ ਲਾਈ ਬੈਠੇ ਨੇਗੇ। ਤੇ ਚਾਹ ਧਰੀ ਹੋਈ ਹੈਗੀ ਦਸ ਵਾਲੀ, ਤੇ ਸਾਰੇ ਨਹਾ ਲਏ, ਗੁਰਾਦਰ ਸਿੰਘ ਰਹਿ ਗਿਆ। ਕੱਪੜਿਆਂ ਨੇ ਤੈਹਾਂ ਮਾਰਤੀਆਂ ਤਾਰ ਤੋਂ ਲਾ ਕੇ, ਜਿੰਨੇ ਲਾਹੇ ਨੇ ਓਨੇ ਹੋਰ ਪਾ ਦਾਂਗੇ। ਤਾਰ ਵੇਲੀ ਕਰ ਲਈ ਐ, ਤੈਹਾਂ ਮਾਰਤੀਆਂ ਜਿਹੜੇ ਸਵੇਰੇ ਸੱਤ ਵਜੇ ਧੋਤੇ ਸੀ, ਹੁਣ ਦਸ ਵਜੇ ਨੂੰ ਸੁੱਕ ਗਏ, ਉਹ ਤੈਹਾਂ ਮਾਰਤੀਆਂ। ਹੁਣ ਮਸ਼ੀਨ ਹੋਰ ਚੱਲੀ ਜਾਂਦੀ ਹੈ। ਇੱਧਰ ਧਰੀ ਹੋਈ ਹੈ ਚਾਹ। ਅੱਜ ਸੋਨੀ ਸਿੰਘ ਆ ਗਿਆ, ਫਿਰ ਇੱਧਰ ਗੁਰਾਦਰ ਦੀ ਨਹਾਈ ਧੋਈ ਹੋ ਰਹੀ ਹੈ। ਹੋਰ
ਚਮਚਿਆਂ ਨਾਲ।
ਚਮਚੇ ਨਾਲ ਪਾਣੀ ਪਾਉਂਦਾ ਚੋਜ ਅਮੀਰਾਂ ਦੇ ਹੈ, ਚਮਚਿਆਂ ਨਾਲ ਸ਼ਰਾਬਾਂ ਕਹਿੰਦੇ ਹੁੰਦੇ ਨੇ। ਤੇ ਗੁਰਾਦਰ ਦੀ ਨਹਾਈ ਧੋਈ ਹੋ ਰਹੀ ਹੈਗੀ, ਸਾਰੇ ਨਹਾ ਲਏ ਨੇਗੇ ਤੇ ਬਾਕੀ ਹੁਣ ਚਾਹ ਦੀ ਵੇਟ ਚਾਂਗੇ। ਨਵੀਂ ਦੇ ਡੈਡੀ ਲੈ ਕੇ ਜਾਊ ਖੇਤ ਚਾਹ। ਮੱਝਾਂ ਆਪਾਂ ਨੇ ਨਵਾ ਦਿੱਤੀਆਂ ਨੇ, ਜਾਮਣਾ ਕਿਰ ਗਈਆਂ ਨੇ ਦੋ ਤੇ ਦੋ ਤੀਆਂ ਜਿਹੜੀ ਕੀ ਕੋਈ ਦੋ ਦੋ ਰਲੀਆਂ ਦੀਆਂ ਖਾ ਗਏ ਤਾਂ ਹਾਂ ਜੇ ਕਿਰੀਆਂ ਨੇ ਹਨਾ, ਆਪਣੀ ਹੱਥ ਨਹੀਂ ਜਾਂਦਾ ਤਾਂ ਹਾਂ ਜੇ ਕਿਰੀਆਂ ਨੇ, ਪਤਾ ਨਹੀਂ ਕੱਲ ਇਹਨਾਂ ਨੇ ਕਿਵੇਂ ਜੇ ਤੋੜੀਆਂ ਸੀਗੀਆਂ। ਹੋਰ ਤਾਂ ਹਾਂ ਕਿਰੀਆਂ ਪਈਆਂ ਨੇ। ਤੇ ਮੱਝ ਦਾ ਸਿੰਗ ਹੁਣ ਲੋਟ ਆਪਣੀ ਦਾ, ਤੇ ਜਦੋਂ ਨਾ ਉਹ ਚ ਮਾਰ ਲੈਂਦੀ ਹੈ ਕੀਲੇ ਚ, ਕਮੈਂਟ ਕਰਦੀਆਂ ਨੇ ਭੈਣਾਂ ਵੀ ਸਾਨੂੰ ਮੱਝ ਦਾ ਸਿੰਗ ਨਹੀਂ ਦਿਖਾਇਆ, ਸਾਨੂੰ ਮੱਝ ਦਾ ਸਿੰਗ ਨਹੀਂ ਦੱਸਿਆ। ਗਰਮੀ ਇੱਧਰ ਬਹੁਤ ਹੈਗੀ ਹਨਾ, ਤੇ ਫਿਰ ਬਸ ਜਵਾਕ ਆਏ ਹੋਏ ਨੇ, ਬਸ ਜਵਾਕਾਂ ਨਾਲ ਹੀ ਖੇਡੀ ਜਾਂਦੇ ਉਧਰ। ਸਿੰਗ ਤੇ ਹੁਣ ਮੈਂ ਕਾਲਾ ਤੇਲ ਲਾ ਦਿੱਤਾ ਗਾ ਇਸ ਤਰ੍ਹਾਂ ਇਸ ਤਰ੍ਹਾਂ। ਹੁਣ ਤਾਂ ਜ਼ਖਮ ਸੁੱਕ ਗਿਆ ਨਾ ਹੋਆ, ਗਰਮੀ ਬਹੁਤ ਪੈ ਰਹੀ ਹੈਗੀ, ਜ਼ਖਮ ਸੁੱਕ ਜੂਗਾ। ਤੇ ਕਦੇ ਤਾਂ ਅਸੀਂ ਲਾਉਣੇ ਆ ਕਾਲਾ ਤੇਲ, ਕਦੇ ਹਲਦੀ ਤੇ ਸਰੋਂ ਦਾ ਤੇਲ, ਇਸ ਕਰਕੇ ਜ਼ਖਮ ਸੁੱਕ ਜੂਗਾ। ਇੰਨੇ ਕੱਪੜੇ ਤੈਅ ਮਾਰ ਕੇ ਹਟੀਆਂ ਮੈਂ ਅੱਡੋ ਅੱਡ ਸਾਂਭ ਕੇ, ਜਵਾਕਾਂ ਨੇ ਜਵਾਕਾਂ ਦੇ ਬੈਗਾਂ 'ਚ ਆਮਣੀ ਦੇ ਤੇ ਬਾਕੀ ਸੁਖਮਨ ਹੋਰੀਆਂ ਦੇ ਸਾਰੇ। ਹੁਣ ਹੋਰ ਸੁੱਕਣੇ ਪਾ ਦਾਂਗੇ, ਤਾਰ ਵਿਹਲੀ ਹੋ ਗਈ। ਚੱਲ ਫਿਰ ਅਸੀਂ ਦੁਪਹਿਰੇ ਦੁਪਹਿਰੇ ਵਿਹਲੇ ਆਂਗੇ ਚਾਹ ਪੀ ਕੇ। ਹੁਣ ਜਵਾਕਾਂ ਨੂੰ ਕਿਹੜਾ ਚਾਹ ਪਿਆ ਦਾਂਗੇ, ਚਾਹ ਨਾਲ ਬਿਸਕੁਟ ਬਾਸਕੁਟ ਖਾ ਲੈਣਗੇ, ਘੰਟਾ ਲੰਘੂਗਾ। ਫਿਰ ਦੁਪਹਿਰੇ ਦੇਖਾਂਗੇ ਕੀ ਦੁਪਹਿਰੇ ਦੇਖਾਂਗੇ ਕੀ ਵਿੱਢ ਲੱਗੂਗਾ ਜਵਾਕਾਂ ਨੂੰ ਹੁਣ ਖਾਣ ਖੂਣ ਨੂੰ। ਤੇ ਗਰਮੀ ਆ ਜਿਹੜੀ ਹੱਦ ਪਾ ਰੱਖੀ ਆ, ਬਹੁਤ ਗਰਮੀ ਆ। ਸਾਨੂੰ ਤਾਂ ਐਂ ਵੀ ਠੰਡ ਪੈ ਜੂ, ਇਹਨਾਂ ਨੂੰ ਪਕੌੜੇ ਪਕੂੜੇ ਬਣਾ ਕੇ ਖਵਾ ਦਾਂਗੇ, ਪਰ ਗਰਮੀ ਤੋਬਾ ਤੋਬਾ ਹੋਈ ਪਈ।
ਖੜ ਜਾ, ਖੜ ਜਾ ਤੂੰ।
ਹਾਏ ਹਾਏ ਮਾਨਤਾ ਕੇਸੀ ਨਾਤੀਆਂ ਨੇ ਅੱਜ, ਕੱਲ ਨੂੰ ਜਾਣਗੀਆਂ, ਜਾਣ ਦੀ ਤਿਆਰੀ ਹੈ ਇਹਨਾਂ ਦੀ। ਆ ਗਿਆ, ਆ ਗਿਆ ਇੱਧਰ ਜਾ ਦੀ ਇੱਧਰ ਇੱਧਰ ਇੱਧਰ।
ਕੌਣ ਆ ਉਹ?
ਆਦਰ ਸਿੰਘ ਹਨਾ। ਜੀ ਆਪਾਂ ਨਾ ਸਬਜ਼ੀ ਤੋੜਦੇ ਆ ਬਾੜੀ ਚੋਂ ਨਾ, ਗੋਹ ਆਹ ਨਿਕਲੀ ਸੱਪ ਸੀਣ। ਜਦੋਂ ਅਸੀਂ ਇੱਧਰ ਆਏ ਸੱਪ ਸੀਣ ਇੱਧਰ ਦੀ ਪੱਕੇ ਵਿਹੜੇ ਵਿੱਚ ਦੀ ਜਾ ਕੇ, ਫਿਰ ਮੈਂ ਵਾਲੇ ਬਰਾਂਡੇ ਵਿੱਚ ਦੀ ਜਾ ਕੇ ਕੱਟੀਆਂ ਉੱਤ ਦੀ ਉਹ ਜਾ ਵੜੀ ਲੱਕੜਾਂ 'ਚ ਸੱਪ ਸੀਣ।
ਥੋੜੀਆਂ ਫਲੀਆਂ ਸੀਗੀਆਂ, ਮੈਂ ਕਿਹਾ ਤੋੜ ਹੀ ਲੈਣੇ ਆ ਚੱਲ। ਕਿੱਥੇ ਦੁਪਹਿਰੇ ਦੁਪਹਿਰੇ ਦੁਪਹਿਰਾ ਵੀ ਕਾਹਦਾ, ਤਿੰਨ ਵੱਜ ਗਏ ਤੇ ਹੋਰ ਕੰਮ ਕਰ ਲਿਆ। ਹੁਣ ਲੱਗੂ ਗੁਮਾਰਾ ਗੁਰਮੁਖ, ਕਿੰਨਾ ਫਲ ਚੱਕਿਆ ਹਨਾ ਇਹਨੇ। ਤੜਕੇ ਮੇਰੇ ਯਾਦ ਹੀ ਨਹੀਂ ਆਈਆਂ ਇਹ ਤੋੜਨੀਆਂ ਜਾਂ ਵੱਡੀਆਂ ਫਲੀਆਂ ਜੀਆਂ। ਹਜੇ ਚਾਹ ਵਾਲੇ ਭਾਂਡੇ ਪਏ ਨੇ ਮੇਰੇ ਮਾਂਜਣ ਵਾਲੇ, ਮੱਝਾਂ ਬੰਨਣ ਵਾਲੀਆਂ ਪਈਆਂ ਨੇ। ਮੈਂ ਕਿਹਾ ਚੱਲ ਪਹਿਲਾਂ ਆਹ ਤੋੜ ਕੇ ਨਾ ਇਹਨਾਂ ਨੂੰ ਸੁੱਕਣੀਆਂ ਪਾ ਦਾਂਗੇ, ਫਿਰ ਨਹੀਂ ਪਾਣੀ ਜੋ ਛੱਡੀ ਜਾਂਦੀ ਹੈ ਸਬਜ਼ੀ। ਹੁਣ ਤਾਂ ਬਥੇਰੀਆਂ ਲੱਗਣਗੀਆਂ, ਕੇਰਾਂ ਫਲ ਚੱਕ ਲਿਆ ਇਹਨਾਂ ਨੇ। ਹੁਣ ਸਬਜ਼ੀ ਤਾਂ ਅਸੀਂ ਮਹੀਨਾ ਹੋ ਗਿਆ, ਡੂਢ ਮਹੀਨਾ ਮੁੱਲ ਲੈਤੀ ਹੋਈ ਨਹੀਂ, ਵਧੀਆ ਆਪਦਾ ਘਰੇ ਹਨਾ ਡੰਗ ਲਹੀ ਜਾਂਦਾ ਗਾ। ਭਰਿੰਡੀਆਂ ਦੇ ਵਿੱਚ ਹੀ ਉਧਰ ਖੜੇ ਨੂੰ ਵੱਧ ਸਬਜ਼ੀ ਦੀਂਦੀ ਹੈ ਲੱਗਦੀ। ਭਰਿੰਡੀ ਭਰਿੰਡੀਆਂ ਲੁੱਕੀਆਂ ਪੱਕ ਜਾਂਦੀਆਂ, ਲੁਕੀਆਂ ਰਹਿ ਜਾਂਦੀਆਂ ਨੇ, ਫਿਰ ਫਿਰ ਉਹ ਪੱਕ ਜਾਂਦੀਆਂ ਨੇ। ਰੰਗ ਲਾ ਰੱਖਿਆ ਸਬਜ਼ੀ ਨੂੰ। ਚਲੋ ਜੀ, ਆਪਾਂ ਸਬਜ਼ੀ ਤੋੜ ਦਈਏ, ਫਿਰ ਮਿਲਦੇ ਆ। ਕੇਲਾ ਕੇਲ ਭਰੀ ਪਈ ਹੈ, ਆਰਾਮ ਨਾਲ ਬੈਠੀਆਂ ਨੇ ਜੀ। ਪੀ ਲਓ, ਜਾਓ ਜਾਓ, ਪਾਣੀ ਪੀ ਲਓ। ਗਰਮੀ ਹੈ, ਪਾਣੀ ਪੀ ਲੈ, ਪਾਣੀ ਪੀ ਲੈ ਜੇ ਪੀਣਾ ਪੀਣਾ। ਇੱਧਰ ਆ ਜਾ। ਉਹ ਤਾਂ ਰੱਜੀਆਂ ਖੜੀਆਂ, ਉੱਥੇ ਖੜੀਆਂ ਰਹਿਣਗੀਆਂ, ਪੱਖਾ ਚੱਲੀ ਜਾਂਦਾ ਬਾਹਰ ਉਹਨਾਂ। ਕਰਨਾ ਤਾਂ ਆ ਪੱਖਾ ਬੰਦ ਜੀ। ਪੱਖਾ ਤੂੰ ਤਾਂ ਇੱਥੇ ਖੜੀਆਂ ਰਹੋ, ਰੱਜੀਆਂ ਹੋਈਆਂ। ਤੜਕੇ ਨਾ ਉਹਨਾਂ ਨੇ ਵੱਧ ਕੱਖ ਪੱਟ ਤੇ ਮੈਂ ਇੱਥੇ ਪਾ ਤੇ ਉਹਨਾਂ ਨੂੰ। ਚੱਲ ਚੱਲ ਡੈਡੀ, ਵੱਧ ਪੱਟ ਲਿਆ ਕੱਖ ਵੀ। ਹੁਣ ਕੋਈ ਵੀ ਨਹੀਂ ਪੀਂਦੀ।
ਇੱਧਰ ਹੋ ਜਾ। ਤੁਸੀਂ ਆਹ ਨਿਬੇੜ ਦੋ ਪਹਿਲਾਂ, ਫਿਰ ਪਾਣੀ ਭਰ ਕੇ ਦਊਂ ਤੁਹਾਨੂੰ। ਪਾਣੀ ਪਾ ਦੂੰ। ਚੱਜ ਪਾਣੀ ਫਿਰ ਭਰ ਕੇ ਚਲਾ ਕੇ ਵੱਜ ਗਈ ਜੀ ਸੱਤ ਸਕਿੰਟ। ਸਾਰੇ ਪਸ਼ੂਆਂ ਨੂੰ ਖੜਾ ਕਰ ਦੂੰ। ਘੱਟ ਘੱਟ ਬੰਦ ਨਾ। ਪੀਣਾ ਜੇ ਪੀ ਲੈ। ਚਲੋ ਜੀ, ਆਪਾਂ ਮੱਝਾਂ ਨੂੰ ਪਾਣੀ ਪਿਆ ਦਈਏ, ਕੱਟੀਆਂ ਨੂੰ, ਫਿਰ ਮਿਲਦੇ ਆਂ। ਇਹ ਤਿਹਾਈ ਤੜਕੇ ਘੱਟ ਪੀਤਾ ਇਹਨੇ। ਜਦੋਂ ਪੀਣਾ ਹੁੰਦਾ ਪਾਣੀ ਫਿਰ ਭਾਈ ਭਾਈ ਫੇਰ ਪਿਆਉਂਦੀ ਹਾਂ। ਗਰਮੀ ਬਾਹਲੀ ਪੈਂਦੀ। ਲੋ ਜੀ, ਜਿਹੜਾ ਟਾਈਮ ਆ ਹੁਣ ਸਵਾ ਪੰਜ ਹੋ ਗਏ, ਆਪਣੀ ਸਬਜ਼ੀ ਬਣ ਗਈ ਹੈ ਤੇ ਸਬਜ਼ੀ ਬਣਾਈ ਆਪਾਂ ਟਿੰਡੋ ਤੇ ਕੜਛੀ ਫੇਰ ਕੇ ਕਿਰ ਆਪਾਂ ਕਰ ਦਣੇ ਗੈਸ ਬੰਦ, ਕਿਉਂਕਿ ਆਪਾਂ ਜਾਣਾ ਗਾ ਮੱਝਾਂ ਵੱਲ। ਤੇ ਬੀਬੀ ਆ ਸਾਡੇ ਗਵਾਂਢੀਆਂ ਦੇ ਨਾਲ ਵਗ ਗਈ ਸੀ ਦੁੱਖ ਸੁੱਖ ਚ, ਮਰਗਤ ਹੋ ਗਈ ਸੀ, ਸੰਸਕਾਰ ਤੋਂ ਆਈ ਹੈ ਤੇ ਸਬਜ਼ੀ ਆਪਣੀ ਬਣ ਚੁੱਕੀ ਹੈ। ਬਹੁਤ ਵਧੀਆ ਖੁਸ਼ਬੂ ਆ ਰਹੀ ਹੈ ਸਬਜ਼ੀ ਚੋਂ, ਟਿੰਡਿਆਂ ਦੀ ਸਬਜ਼ੀ ਬਣ ਗਈ ਹੈ। ਤੇ ਬੀਬੀ ਵੀ ਆ ਕੇ ਉਧਰ ਵਗ ਗਈ, ਸੁਖਮਨ ਤੇ ਗੁਰਮਨ ਵੀ ਵਗ ਗਈਆਂ ਉਧਰ। ਸਰਦਾਰ ਜੀ ਖੇਤ ਗਏ ਹੋਏ ਨੇ, ਹੁਣ ਭਾਂਡੇ ਧਰਨ ਆਏ ਸੀਗੇ ਤੇ ਸਰਦਾਰ ਜੀ ਵੀ ਖੇਤ ਵਗ ਗਏ। ਕੱਲੀ ਘਰੇ ਕੰਮ ਕਰੀ ਜਾਂਦੀ। ਹੁਣ ਮੈਂ ਨਾ ਸਬਜ਼ੀ ਬਣਾਤੀ, ਹੁਣ ਬਸ ਮੱਝਾਂ ਨੂੰ ਪਾਣੀ ਪਿਲਾਉਣੀ ਆਗੀ ਤੇ ਠੰਡਾ ਪਾਣੀ ਕੱਢ ਕੇ ਪਿਆਉਣੀ। ਉਹ ਖੇਤ ਹੀ ਲੈ ਕੇ ਜਾਊਂ ਦੁੱਧ ਵਾਲੀਆਂ ਨੂੰ, ਸੂਣ ਵਾਲੀਆਂ ਨੂੰ ਤੇ ਦੁੱਧ ਵਾਲੀ ਨੂੰ, ਉਹਨਾਂ ਨੂੰ ਨਵਾ ਦੂੰਗੀ ਤੇ ਦੂਜੀਆਂ ਨੂੰ ਪਾਣੀ ਪਿਲਾ ਦੂੰ ਕੱਟੀਆਂ ਨੂੰ। ਕੱਟੀਆਂ ਮੈਂ ਇੱਕ ਟਾਈਮ ਨਵਾਉਣੀਆਂ, ਸੂਣ ਵਾਲੀਆਂ ਮੱਝਾਂ ਨੇ ਜਿਹੜੀਆਂ ਮੈਂ ਉਹ ਦੋ ਟਾਈਮ ਨਵਾ ਦੇਣੀ ਹੈਗੀ। ਜਿਹੜਾ ਕੇਰਾਂ ਰੇਤਾ ਜਿਹਾ ਪਿਆ ਸੀਗਾ, ਕੱਦੂ ਸਾਡੇ ਘਰੇ ਬਹੁਤ ਲੱਗਦੇ ਸੀਗੇ, ਜਿਹੜਾ ਦੋ ਤਿੰਨ ਦਿਨ ਨਾ ਰੇਤਾ ਨੇਰੀ ਜੀ ਪਈ ਆ, ਉਹਦੇ ਨਾਲ ਸਾਰੇ ਜਿਹੜੇ ਨਿੱਕੇ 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 ਰੇਲੇ ਕੇ ਨਾ ਵੀਹ ਪੱਚੀ ਕੱਦੂ ਲੱਗੇ ਪਏ ਸੀ, ਸਾਰੇ ਹੀ ਉਹ ਹੋ ਗਏ, ਮੱਚ ਗਏ। ਤੇ ਹੁਣ ਦੇਖ ਕੇ ਆਉਣੀ ਆ, ਹੁਣ ਦੇਖਦੇ ਅੱਜ ਇਹਨਾਂ ਨੂੰ ਨਾ ਗੂਗਲ ਦੀ ਧੁੱਪ ਧਾਪ ਕਰਦੇ ਹੂੰ ਤਾਂ ਫਲ ਜਾਂ ਤਾਂ ਹੋਰ ਵੀ ਚੱਕਦੇ ਆਉਂਦੇ ਨੇ, ਲੱਗੇ ਪਏ ਨੇ ਨਿੱਕੇ ਨਿੱਕੇ। ਜੇ ਵੀ ਇਹ ਸਿਰੇ ਚੜ ਜਾਂ, ਰੇਤਾ ਹਨੇਰੀ ਨਾਲ ਰੇਤੇ 'ਚ ਉਹ ਹੋ ਗਿਆ, ਰੇਤੇ ਨਾਲ ਮੱਚ ਗਏ ਸਾਰੇ। ਉਹ ਦੇਖ ਰਹੀ ਸੀ ਮੈਂ ਕਿਹਾ ਤੜਕੇ ਨੂੰ ਰਾਇਤਾ ਪਾਉਣ ਨੂੰ ਕੱਦੂ, ਹੁਣ ਟਿੰਡੇ ਦੀ ਸਬਜ਼ੀ ਬਣਾ ਲਈ, ਮੈਂ ਕਿਹਾ ਤੜਕੇ ਚ ਰਾਇਤੇ ਰਾਇਤਾ ਪਾ ਲਾਂਗੇ ਕੱਦੂ ਦੇ ਵਿੱਚ। ਤੇ ਛੋਟਾ ਮੋਟਾ ਕੱਦੂ ਦੇਖਦੀ ਸੀ ਬੇਲਾਂ ਤੇ, ਤੇ ਵੀ ਨਹੀਂ ਹੈਗਾ, ਕੋਠੇ ਉੱਤੋਂ ਬੇਸ਼ੱਕ ਜਾਵੇ। ਆ ਵੀ ਛੋਟੇ ਨੇ ਹਜੇ, ਬਾਹਲੇ ਛੋਟੇ ਦਾ ਵੀ ਨਹੀਂ ਰਾਇਤਾ ਬਣਦਾ ਹੈਗਾ, ਬਾਹਲੇ ਵੱਡੇ ਦਾ ਵੀ ਨਹੀਂ ਬਣਦਾ ਰਾਇਤਾ, ਕਿਉਂਕਿ ਹਿਸਾਬ ਸਿਰ ਬੱਤ ਸਿਰ ਜਿਹਦਾ ਹੋਵੇ ਨਾ ਰਾਇਤਾ ਫੇਰ ਵਧੀਆ ਪੈਂਦਾ ਗਾ। ਹੁਣ ਛੱਡਦੀ ਮੈਂ ਮੋਟਰ, ਮੋਟਰ ਛੱਡ ਕੇ ਪਾਣੀ ਪਿਆਉਣੀ ਆ ਸਾਰੇ। ਜਦੋਂ ਬੱਚਾ ਪਾਰਟੀ ਉਧਰ ਵਗ ਜਾਂਦੀ ਹੈ, ਰੌਣਕ ਵਗ ਜਾਂਦੀ ਹੈ। ਜਦੋਂ ਬੱਚਾ ਪਾਰਟੀ ਇੱਧਰ ਆ ਜਾਂਦੀ ਹੈ ਤਾਂ ਰੌਣਕ ਇੱਧਰ ਆ ਜਾਂਦੀ ਹੈ। ਤੇ ਮੈਂ ਦੁੱਧ ਬਾਅਦ ਵਾਲੇ ਭਾਂਡੇ ਮਲਾਈ ਮਲੂਈ ਵਾਲੇ ਸਾਰੇ ਵਿਹਲੇ ਕਰ ਲਏ ਨੇ, ਬਸ ਜਾਂਦੀ ਹਾਂ ਉੱਧਰ ਹੁਣ ਬਾਹਰਲੇ ਘਰੇ, ਮੱਝਾਂ ਵੱਲ, ਬਾਹਰਲਾ ਘਰ ਵਾਂਗੂ ਹੀ ਹੋ ਜਾਂਦਾ ਹਨਾ। ਤੇ ਸਰਦਾਰ ਜੀ ਪਾਣੀ ਪੀ ਕੇ ਭਾਂਡੇ ਧਰ ਗਏ, ਤੇ ਮੈਨੂੰ ਲੱਗਦਾ ਘਰ ਦੇ ਚ ਜਵਾਕ ਕਿੱਧਰ ਭੱਗ ਗਏ, ਜਵਾਕ ਵੀ ਇੱਧਰ ਭੱਗ ਗਏ। ਮੈਂ ਤਾਂ ਖੇਤੋਂ ਆ ਸਮਾਨ ਧਰਨ ਆਇਆ ਸੀ, ਸਪਰੇਅ ਕਰਦੇ ਨੇਗੇ ਕੱਖਾਂ ਜਿਹੇ ਵਾਲੀ। ਕਿਹਾ ਸੀ ਮੈਂ ਕਿਹਾ ਜੇ ਹਨਾ ਵਾਧੂ ਢੋਲੀ ਚ ਬਚ ਗਈ ਸਪਰੇਅ ਕੱਖਾਂ ਵਾਲੀ ਤਾਂ ਤੁਸੀਂ ਘਰੇ ਲੈ ਆਇਓ, ਕਿਉਂਕਿ ਵਿਹੜੇ ਦੇ ਵਿੱਚ ਘਾਹ ਬਹੁਤ ਹੋਇਆ ਪਿਆ, ਖੱਬਲ ਜਿਹਾ, ਤੇ ਜਿੰਨਾ ਘੜਾਂਗੇ ਓਨਾ ਜ਼ਿਆਦਾ ਹੁੰਦਾ ਖਾਊਗਾ, ਉਹਦੇ ਨਾਲ ਰਾਉਂਡ ਅਪ ਨਾਲ ਕੱਖਾਂ ਵਾਲੀ ਨਾਲ ਮਰ ਜਾਂਦਾ ਹੈਗਾ, ਰਾਉਂਡ ਅਪ ਨਾਲ ਮਰ ਜਾਂਦਾ ਹੈਗਾ। ਚਲੋ ਜੀ ਆਪਾਂ ਮੱਝਾਂ ਨਵਾ ਲਈਏ, ਲਾਈਟ ਨਾ ਵਗ ਜੇ। ਅੱਜ ਗਰਮੀ ਵੀ ਬਹੁਤ ਜ਼ਿਆਦਾ ਹੈਗੀ, ਲਾਈਟ ਵੀ ਗਰਮੀ ਵਾਲੇ ਦਿਨ ਕੱਟ ਲਾਉਂਦੇ ਨੇ। ਇੱਧਰ ਆਪਾਂ ਦੁੱਧ ਤੱਤਾ ਧਰ ਦਿੱਤਾ, ਸਬਜ਼ੀ ਬਣਾ ਕੇ ਧਾਰ ਕੱਢ ਲਿਆਂਦੀ, ਮੱਝਾਂ ਨਵਾ ਦਿੱਤੀਆਂ। ਹਾਂ, ਦੁੱਧ ਧਰਿਆ ਹੋਇਆ ਧਰਤਾ, ਤੱਤਾ ਢੱਕਤਾ ਉੱਤੋਂ। ਤੇ ਆਹ ਆਮਣੀ ਦੇ ਸੂਟ ਆ ਗਏ, ਉਹ ਰੀਲਾਂ ਬਣਾਈ ਜਾਂਦੀਆਂ ਨੇ। ਇੱਧਰ ਮਾਤਾ ਲੱਗ ਰਹੀ ਹੈ ਆਪਣੀ ਬੀਬੀ ਰੋਟੀ, ਤੁਹਾਨੂੰ ਉਹਨਾਂ ਨੇ ਝੱਟ ਦਿਖਾਵਾਂ, ਰੀਲਾਂ ਬਣਾਈ ਜਾਂਦੀਆਂ ਨੇ। ਦੇਖੋ ਚਿੜੀਆਂ ਦਾ ਕੁੰਡਾ ਵੀ ਚੱਕ ਕੇ ਵਿਚਾਰੀਆਂ ਦਾ ਪਾਣੀ ਵਾਲਾ ਪਰਾਂ ਧਰਤਾ। ਉਹ ਕੀ ਕਰੀ ਜਾਂਦੀ ਆ ਸੁਖਮਣ? ਸਾਬਣਾਂ ਦੋਨੇ ਧਰਨ ਵਾਲੀਆਂ ਨੇ, ਇੱਕ ਆਫ ਵੀ ਦੂਜੀ ਵੀ ਬਾਥਰੂਮ 'ਚ ਧਰ ਕੇ ਆ ਨੇ। ਸਰਫ ਵਾਲਾ ਪਾਇਆ ਹੋਇਆ ਵੀ ਮੁੱਕਿਆ ਪਿਆ ਗਾ ਡੱਬਾ। ਸਾਬਣਾਂ ਧਰ ਕੇ ਹੁਣ ਨਹਾਵਾਂਗੇ ਸਾਰੇ, ਫੇਰ ਬੋਲ ਮਾਰੀ ਜਾਣਗੇ ਬਾਥਰੂਮ 'ਚ, ਸੁਣਨਾ ਨਹੀਂ ਕਰਨਾ ਨਹੀਂ ਦੂਰ। ਤੇ ਆ ਗਈ ਕੋਈ ਜਾਮਣ? ਹਾਂ ਤੀ ਹੋ ਲੱਗੀਆਂ ਪਈਆਂ ਨੇ ਤਾਂ ਕਾਲੀਆਂ ਕਾਲੀਆਂ ਥੋੜੀਆਂ ਜਾਮਣਾਂ ਲੱਗੀਆਂ ਨੇ ਸਾਡੀ ਜਾਮਣ ਤੇ, ਤਾਂ ਜਿਹਦੇ ਭਾਈ ਜਾਮਣਾਂ ਨੇ ਸਾਨੂੰ ਦੇ ਜੋ ਖਾਣ ਨੂੰ।
ਹਾਂ, ਇੰਨੀਆਂ ਕੀ ਨੇ ਵਿੱਚ ਨੇ ਜਾਂ ਸਿੱਧੀਆਂ ਸਿੱਧੀਆਂ। ਹੋਰ ਇਹ ਰੀਲਾਂ ਬਣਾਉਂਦੀਆਂ ਤੇ ਮੈਂ ਇਹਨਾਂ ਕੋਲੇ ਆ ਖੜੀ। ਲੈ ਭੈਣੇ, ਮੈਂ ਤਾਂ ਮੱਝਾਂ ਬੰਨਾ, ਮੇਰੇ ਤਾਂ ਇਹੀ ਰੀਲਾਂ ਨੇਗੀਆਂ। ਹੋਰ ਮੇਰੀ ਮੱਝਾਂ ਬੰਨਦੀ ਰੀ ਬਣਾ ਲਿਓ। ਕਹੀਂ ਤੇਰੀ ਮੱਝਾਂ ਬੰਨਦੀ ਰੀ ਬਣਾ ਲਾਂਗੇ ਰੀਲ। ਤੂੰ ਕੀ ਲਾ ਰਹੀ ਹੈ ਮੂੰਹ ਤੇ ਕੁੜੀਏ? ਪ੍ਰਭਲੀਨ ਕਾ ਕਿਹੜੀ? ਐ ਤਾਂ ਹੈ ਨਹੀਂ ਤੇ ਸਾਰੇ ਮੁੱਕੀਆਂ ਪਈਆਂ ਨੇ, ਇਧਰੋਂ ਲੈ ਜਾ।
ਇੱਕ ਦੋ ਫੋਟੋ ਹੋਰ ਖਿੱਚ ਦੋ ਤੇ ਇੱਕ ਰੀਲ ਬਣਾ ਲਓ, ਬਸ ਫਿਰ ਠੀਕ ਹੈ।
ਕਿਵੇਂ?
ਸੂਟ ਦੇਖ ਲਓ ਮੇਰਾ।
ਸੂਟ ਦੇਖ ਲਓ ਜੀ।
ਪਰ ਮੋਟੀ
ਪਾਕਿਸਤਾਨੀ ਮੋਟੀ ਵਾਲੀਆਂ ਕਹਿੰਦੀ, ਪਰ ਮੈਂ ਵਾਲ ਖੁੱਲੇ ਛੱਡ ਕੇ। ਉਹ ਗੁਰਾਦਰ ਤੈਨੂੰ ਦੇਊ ਕੋਈ ਨਾ ਰੀਲ ਬਣਾਉਣ।
ਇਹ ਤਾਂ ਮਸਾਂ ਬਣਾਉਣੇ ਆ। ਇਹ ਸਟਰਗਲ ਦਿਖਾ ਰਹੇ ਆਂਗੇ ਵੀ ਜੇ ਵੀ ਬੁਟੀਕ ਵਾਲੇ ਹੁਣ ਰੀਲਾਂ ਬਣਾਉਂਦੇ ਨੇਗੇ ਤਾਂ ਹੋਰ ਜਵਾਕਾਂ ਨਾਲ ਕਿਵੇਂ ਰੀਲਾਂ ਬਣਾਉਂਦੇ ਨੇ, ਕਿਵੇਂ ਸੂਟ ਉਹ ਕਰਦੇ ਨੇ।
ਹਾਂ।
ਇਹ ਦਸ ਵਾਰੀ ਪਰਾਂ ਕਰਦੇ ਆ।
ਹਾਂ ਹਾਂ ਤੈਨੂੰ ਚੱਕਦੇ ਨੇ, ਰੀਲਾਂ ਬਣਾਉਣ ਦੀ ਹੋਈ ਪਈ ਆ ਹਨਾ, ਰੀਲਾਂ ਬਣਾਉਣ ਦੀ ਹੋਈ ਪਈ ਆ, ਸੂਟ ਪਾ ਲਿਆ ਕਦੇ ਉਹ ਪਾ ਲਿਆ, ਕਦੇ ਉਹ ਪਾ ਲਿਆ। ਪਾਕਿਸਤਾਨੀ ਸੂਟ ਦਾ।
ਰਹਿਣ ਦੇ, ਕਲਿੱਪ ਲੈ ਲਾ।
ਲੈ ਪੋਜ ਕਰ ਕਰ ਖੜਦੀਆਂ ਨੇ। ਮੈਂ ਕਿਹਾ ਮੈਂ ਤਾਂ ਮੈਂ ਭਾਈ ਵੀ ਰੀਲਾਂ ਦਾ ਪਤਾ ਨਹੀਂ, ਕਹੀਂ ਤੇਰੇ ਮੱਝਾਂ ਬੰਨ੍ਹਦੀ ਨਹੀਂ, ਬਣਾ ਲਾਂਗੇ ਰੀਲ। ਕੈਮਰਾਮੈਨ। ਹਾਏ।
ਤੂੰ ਮੱਝਾਂ ਬੰਨ੍ਹਦੀ ਰੀਲ ਬਣਾ ਲਈ, ਮੇਰੀ ਰੋਟੀ ਲਾਉਂਦੀ ਬਣਾ ਕੇ
ਹਾਂ, ਰੋਟੀ ਲਾਈ ਤਾਂ ਬਣਾਤੀ, ਮੇਰੀ ਮੱਝਾਂ ਬਣਦੀ ਨਹੀਂ ਕੋਈ ਬਣਾਉਂਦਾ ਰੀਲ। ਲੈ।
ਤਾਂ ਮੈਂ ਕਹਿੰਦੇ ਵੀ ਆਪਣੇ ਦੇਸੀ ਰੀਲਾਂ ਨੇ।
ਆਪਣੀ ਤੇ ਇਹੀ ਰੀਲਾਂ ਨੇਗੀਆਂ ਹੈ। ਹੁਣ ਮੈਂ ਕਹਤਾ ਐ ਦੁੱਧ ਕੋਲੇ ਖੜੀ ਆ, ਮੈਂ ਕਿਹਾ ਤੂੰ ਇੱਕ ਜਣੀ ਦੁੱਧ ਕੋਲੇ ਖੜ ਜਾ ਕਿ ਆਪੇ ਖੜ ਜਾ। ਸਾਡੇ ਰੀਲਾਂ 'ਚ ਘਾਟਾ ਪੈਂਦਾ। ਖੜ ਜਾਣੀ ਆ ਭਾਈ, ਦੋ ਮਿੰਟ ਮਗਰੋਂ ਕਰ ਲੂੰਗੀ ਹੋਰ ਕੰਮ ਕੋਈ। ਤੂੰ ਵੀ ਪਾ ਲੈ ਜਦੋਂ ਤੇਰੀ ਮਾਂ ਪਾਊ, ਦੇਖੀ ਜਾਊ।
ਗੁਰਾਦਰ।
ਉਹ ਬਾਈ ਖੇਡੀ ਜਾਂਦਾ ਮਨਤ ਨਾਲ।
ਉਹ ਤਾਂ ਮਿੱਟੀ 'ਚ ਖੇਡੀ ਜਾਂਦਾ, ਪਾ ਲੈ। ਚਲੋ ਜੀ, ਆਪਾਂ ਕਰ ਦਾਂਗੇ ਵੀਡੀਓ ਐਂਡ, ਮਿਲਾਂਗੇ ਕੱਲ ਨੂੰ ਕਿਸੇ ਨਵੀਂ ਵੀਡੀਓ ਨਾਲ। ਜੇਕਰ ਤੁਸੀਂ ਚੈਨਲ ਤੇ ਪਹਿਲੀ ਵਾਰ ਹੋ, ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਵੀਡੀਓ ਨੂੰ ਲਾਈਕ ਕਰ ਦਿਓ। ਜੇ ਸਾਡੀ ਵੀਡੀਓ ਤੁਹਾਨੂੰ ਵਧੀਆ ਲੱਗੀ, ਸੋਹਣਾ ਜਿਹਾ ਪਿਆਰਾ ਜਿਹਾ ਕਮੈਂਟ ਕਰਿਓ। ਵੀਡੀਓ ਦੇਖਣ ਲਈ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਔਰ ਡਿੱਗੂਗਾ, ਪੌੜੀ ਤੋਂ ਨਹੀਂ ਉਤਰਿਆ ਜਾਣਾ।
ਹਾਂਜੀ, ਸਤਿ ਸ੍ਰੀ ਅਕਾਲ।
ਵੀਡੀਓ ਦੇਖਣ ਲਈ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਬੱਚਿਆਂ ਦੀ ਵੀ ਗੌਰ ਬਹੁਤ ਰੱਖਣੀ ਪੈਂਦੀ ਹੈ, ਉੱਥੇ ਨਾ ਐਂ ਲੱਗਦਾ ਵੀ ਡਿੱਗ ਨਾ ਜਾਵੇ ਉੱਤਰਦਾ। ਚਲੋ ਜੀ, ਮਿਲਾਂਗੇ ਕੱਲ ਨੂੰ ਬਲੌਗ ਨਾਲ ਨਵੇਂ ਨਾਲ। ਅੱਜ ਦੀ ਵੀਡੀਓ ਚ ਇੰਨਾ ਹੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।